Good morning friends. ਅਗਰ ਤੁਸੀਂ ਬਹੁਤ ਜ਼ਿਆਦਾ ਥੱਕੇ ਥੱਕੇ ਰਹਿੰਦੇ ਹੋ, ਬਹੁਤ ਜ਼ਿਆਦਾ ਖਾਂਦੇ ਹੋ, ਬਹੁਤ ਜ਼ਿਆਦਾ ਖਾਂਦੇ ਪੀਂਦੇ ਹੋ, ਫਿਰ ਵੀ ਤੁਹਾਡੀ ਸਿਹਤ ਨਹੀਂ ਬਣ ਰਹੀ, ਤੁਹਾਡਾ weight ਬਹੁਤ ਜ਼ਿਆਦਾ ਘੱਟ ਆ, ਵਜ਼ਨ ਨਹੀਂ ਤੁਹਾਡਾ ਵੱਧ ਰਿਹਾ ਬਹੁਤ ਜ਼ਿਆਦਾ ਖਾਣ ਪੀਣ ਦੇ ਬਾਵਜੂਦ ਵੀ, ਅਤੇ ਜਿਸ ਕਾਰਨ ਚੱਕਰ ਆਉਂਦੇ ਆ, ਸਰੀਰ ਬੜੀ ਵੀਕਨੈਸ ਮੰਨਦਾ ਵਾ, ਡੁੱਬ ਡੁੱਬ ਕਰਦਾ ਰਹਿੰਦਾ ਵਾ, ਅਤੇ ਵਾਕਈ ਹੀ ਇੱਕ ਦਵਾਈ ਆ ਅਲਫਾ ਅਲਫਾ ਕਿਊ ਮਦਰ ਟਿੰਕਚਰ ਵਿੱਚ ਦਸ ਡਰੋਪਸ ਸੁਬਾਹ, ਦਸ ਡਰੋਪਸ ਸ਼ਾਮ ਨੂੰ, ਥੋੜ੍ਹੇ ਥੋੜ੍ਹੇ ਗੁਨਗੁਨੇ ਪਾਣੀ 'ਚ ਪਾ ਕੇ ਪੀਓ। ਇਹ ਦਵਾਈ ਦਵਾਈ ਬਾਰੇ ਲਿਖਿਆ ਜਾਂਦਾ ਵੀ ਇਹ ਵਜ਼ਨ ਵਧਾਉਣ ਦੇ ਬਹੁਤ ਜ਼ਿਆਦਾ ਕੰਮ ਆਉਂਦੀ ਆ। ਅਗਰ ਤੁਹਾਡੀ ਸਿਹਤ ਬਹੁਤ ਕਮਜ਼ੋਰ ਆ, ਤੁਸੀਂ ਨਹੀਂ ਤੁਹਾਡੀ ਸਿਹਤ ਵੱਧ ਰਹੀ, ਅਲਫਾ ਅਲਫਾ ਨੂੰ ਲਗਾਤਾਰ ਪੰਦਰਾਂ ਵੀਹ ਦਿਨ 'ਚ ਲਗਾਤਾਰ ਦੋ ਤਿੰਨ ਮਹੀਨੇ ਲਗਾਤਾਰ ਵਰਤੋ, ਤੁਹਾਡਾ weight ਵਧੂਗਾ, ਸਰੀਰ ਥੱਕਿਆ ਰਹਿੰਦਾ, ਟੁੱਟਿਆ ਰਹਿੰਦਾ, ਕਮਜ਼ੋਰੀ ਮੰਨਦਾ ਵਾ, ਉਹ ਠੀਕ ਹੋਊਗੀ। ਅਤੇ ਜੋ ਸਰੀਰ ਸੁਸਤੀ ਮੰਨਦਾ ਵਾ, ਘਬਰਾਹਟ ਮੰਨਦਾ ਵਾ, ਮਸਲ ਨਹੀਂ ਬਣ ਰਹੇ, ਅਸਲ ਮਾਸਪੇਸ਼ੀ ਦਾ ਵਿਕਾਸ ਨਹੀਂ ਹੋ ਰਿਹਾ, ਉਸ 'ਤੇ ਵਾਧਾ ਕਰੂਗਾ ਵਿਦਆਊਟ ਸਾਈਡ ਇਫੈਕਟ। ਇਸ ਦਾ ਕੋਈ ਵੀ ਨੁਕਸਾਨ ਨਹੀਂ ਗਾ। ਬਿਨਾਂ ਨੁਕਸਾਨ ਤੋਂ ਅਲਫਾ ਕਿਊ ਨੂੰ ਵਰਤੋ, ਇਹ ਇੱਕ ਬਹੁਤ ਵਧੀਆ ਟੌਨਿਕ ਆ। ਧੰਨਵਾਦ ਜੀ।